ਤੇ ਸਭ ਤੋਂ ਪਹਿਲਾਂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ ਪ੍ਰਚਾਰ ਇੰਟਰਨੈਸ਼ਨਲ ਗੁਰਮਤਿ ਪ੍ਰਚਾਰ ਸਭਾ ਵੱਲੋਂ ਮੈਂ ਕਹਿੰਦਾ ਵੀ ਬਹੁਤ ਵੱਡਾ ਉਪਰਾਲਾ ਇੱਕ ਸਾਡੇ ਸਿੱਖ ਵਿਰਸੇ ਦੇ ਨਾਲ ਜੋੜਨ ਦਾ ਬੱਚਿਆਂ ਨੂੰ ਸਭਾ ਵੱਲੋਂ ਪਿਛਲੇ ਦਸ ਸਾਲਾਂ ਤੋਂ, ਜਿਵੇਂ ਸਰਦਾਰ ਕਰਮਜੀਤ ਸਿੰਘ ਜੀ ਨੇ ਦੱਸਿਆ, ਕੀਤਾ ਜਾ ਰਿਹਾ ਹੈ। ਔਰ ਇਹਨਾਂ ਦੇ ਇਸ ਉਪਰਾਲੇ ਤੋਂ ਹੀ ਮੈਂ ਪ੍ਰੇਰਿਤ ਹੋ ਕੇ ਇਹਨਾਂ ਨੂੰ ਮੈਂ ਇਹ ਪੇਸ਼ਕਸ਼ ਕੀਤੀ ਕਿ ਇਹ ਕੈਂਪ ਹੈ ਜਿਹੜਾ, ਕਿਉਂਕਿ ਦੂਰ ਦੂਰੋਂ ਵੱਖ-ਵੱਖ ਸਕੂਲਾਂ ਚੋਂ ਬੱਚੇ ਆਉਂਦੇ ਨੇ ਤੇ ਇਹ ਗੱਗੜਪੁਰ ਲੱਗ ਰਿਹਾ ਸੀ, ਇੱਕ ਪਿੰਡ ਲਈ ਇਸ ਤਰ੍ਹਾਂ ਦੇ ਇੰਤਜ਼ਾਮ ਕਰਨੇ ਕਾਫੀ ਔਖੇ ਨੇ, ਪਰ ਕਿਉਂਕਿ ਇਹਨਾਂ ਦੇ ਮਨ 'ਚ ਇੱਕ ਮਤਲਬ ਇੱਛਾ ਸੀ, ਸ਼ੌਕ ਸੀ, ਕਿਉਂਕਿ ਬੱਚਿਆਂ ਨੂੰ ਕਿਵੇਂ ਆਪਣੇ ਗੁਰਮਤਿ ਦੇ ਨਾਲ ਜੋੜਿਆ ਜਾਵੇ, ਤੇ ਮੈਂ ਇਹਨਾਂ ਨੂੰ ਪੇਸ਼ਕਸ਼ ਕੀਤੀ ਕਿ ਆਪਾਂ ਇਹ ਇਹ ਕੈਂਪ ਹੈ ਜਿਹੜਾ mastuana ਸਾਹਿਬ, ਇਹ ਵਧੀਆ ਮਤਲਬ ਕਿ ਬੱਚਿਆਂ ਲਈ ਆਪਾਂ ਵਧੀਆ ਸਹੂਲਤ ਦੇ ਨਾਲ ਇਹ ਕੈਂਪ ਆਯੋਜਿਤ ਕਰ ਸਕਦੇ ਹਾਂ ਤੇ ਇਹ ਕੈਂਪ ਆਪਾਂ ਇੱਥੋਂ ਸ਼ੁਰੂ ਕਰਿਆ ਕਰੀਏ। ਤੇ ਇਹਨਾਂ ਨੇ ਇਹ ਮੇਰੀ ਬੇਨਤੀ ਨੂੰ ਪ੍ਰਵਾਨ ਕੀਤਾ ਔਰ ਉਸੇ ਦੇ ਤਹਿਤ ਹੀ ਅੱਜ ਇਹ ਜਿਹੜਾ ਕੈਂਪ ਹੈ, ਇਹ mastuana ਸਾਹਿਬ ਦੀ ਧਰਤੀ ਤੇ ਇਹ ਆਯੋਜਿਤ ਹੋ ਰਿਹਾ ਹੈ। ਉਮੀਦ ਤੇ ਮੈਂ ਉਮੀਦ ਕਰਦਾ ਕਿ ਹੁਣ ਇਹ ਕੈਂਪ ਆਪਾਂ ਪੱਕੇ ਤੌਰ ਤੇ, ਇਹ ਵੀ ਮੈਨੂੰ ਲੱਗਦਾ ਵੀ ਇਹ ਬੇਨਤੀ ਪ੍ਰਵਾਨ ਕਰਨਗੇ ਕਿ ਆਪਾਂ mastuana ਸਾਹਿਬ ਵਿਖੇ ਹੀ ਲਾਇਆ ਕਰੀਏ,
ਬੋਲੇ ਸੋ ਨਿਹਾਲ।
ਕਿਉਂਕਿ ਜਿਹੜਾ ਆਪਣਾ ਮਾਲਵੇ ਦਾ ਧਰਮ ਪ੍ਰਚਾਰ ਦਾ ਕੇਂਦਰ ਹੈ, ਜੋ sant attar singh ਜੀ ਨੇ mastuana ਸਾਹਿਬ ਸਥਾਪਿਤ ਕੀਤਾ, ਉਹ ਮਾਲਵੇ ਦਾ ਇੱਕ ਧਰਮ ਪ੍ਰਚਾਰ ਕੇਂਦਰ ਸਥਾਪਿਤ ਕੀਤਾ ਸੀ ਤੇ ਇਸ ਸਥਾਨ ਤੋਂ ਹੀ ਆਪਾਂ ਸਾਰੇ ਗੁਰਮਤਿ ਦੇ ਪ੍ਰੋਗਰਾਮ ਨੇ ਜਿਹੜੇ ਉਹ ਚਲਾਉਣੇ ਨੇ। ਤੇ ਇਹਦੇ ਨਾਲ ਹੀ ਇੱਕ ਮੈਂ ਹੋਰ ਮਹਿਸੂਸ ਕੀਤਾ ਕਿ ਇਹ ਜਿਹੜੀਆਂ ਕੁੱਲ ਮਿਲਾ ਕੇ ਇਹ ਅੜਤਾਲੀ ਕੁ ਘੰਟਿਆਂ ਦਾ ਕੈਂਪ ਬਣਦਾ, ਕਿਉਂਕਿ ਅੱਧਾ ਦਿਨ ਅੱਜ ਆਉਣ 'ਚ ਲੰਘ ਜਾਂਦਾ ਤੇ ਅੱਧਾ ਦਿਨ ਪਰਸੋਂ ਨੂੰ ਤੁਹਾਡਾ ਜਾਣ 'ਚ ਲੰਘ ਜੂਗਾ, ਵੀ ਘੱਟੋ ਘੱਟ ਇਹ ਆਪਾਂ ਇੱਕ ਦਿਨ ਦਾ ਹੋਰ ਇਹਦੇ 'ਚ ਵਾਧਾ ਕਰੀਏ, ਆਪਾਂ ਚਾਰ ਦਿਨਾਂ ਦਾ ਕੈਂਪ ਇਹ ਲਾਇਆ ਕਰੀਏ ਤਾਂ ਕਿ ਦੋ ਦਿਨ ਘੱਟੋ ਘੱਟ ਇਹ ਗੁਰਮਤਿ ਦੀਆਂ ਵਿਚਾਰਾਂ ਹੋਣ, ਖੁੱਲ੍ਹ ਕੇ ਹੋਣ। ਤੇ ਇਹ ਵੀ ਮੈਨੂੰ ਲੱਗਦਾ ਕਿ ਇਹ ਬੇਨਤੀ ਮਤਲਬ ਸਵੀਕਾਰ ਕਰਨਗੇ ਤੇ ਆਉਣ ਵਾਲੀ ਮੀਟਿੰਗ 'ਚ ਆਪਾਂ ਇਹ ਚੀਜ਼ ਵੀ ਪਾਸ ਕਰਦੇ ਕਿ ਘੱਟੋ ਘੱਟ ਇਹ ਚਾਰ ਦਿਨ ਦਾ ਕੈਂਪ ਹੋਵੇ।
ਤੇ ਇਹਦੇ ਵਿੱਚ ਵਧੀਆ ਵਧੀਆ ਇਤਿਹਾਸਕਾਰ ਬੁਲਾਰੇ ਜਿਹੜੇ ਸਿੱਖ ਇਤਿਹਾਸ ਤੋਂ ਜਾਣੂ ਕਰਵਾ ਸਕਣ, ਉਹ ਆਪਾਂ ਇਹਦੇ ਵਿੱਚ ਬੁਲਾਇਆ ਕਰੀਏ। ਦੂਸਰਾ, ਜੋ ਪਹਿਲਾਂ ਇੱਥੇ ਆਪਾਂ ਇਹਦੇ ਸੰਬੰਧ ਦੇ ਵਿੱਚ ਜੋ ਜਿਵੇਂ ਗੁਰਮਤਿ ਕਾਲਜ ਵੱਲੋਂ ਇਹ ਉਪਰਾਲੇ ਕੀਤੇ ਜਾ ਰਹੇ ਨੇ ਤੇ ਜਾਂ ਮਤਲਬ ਕਿ ਇੱਥੇ ਅਸੀਂ mastuana ਸਾਹਿਬ ਦਸਤਾਰ ਅਕੈਡਮੀ ਵੀ ਸ਼ੁਰੂ ਕੀਤੀ ਹੋਈ ਹੈ ਤੇ ਦਸਤਾਰ ਕਲੱਬ ਵੀ, ਜਿਹੜਾ ਪਿਛਲੇ ਤਿੰਨ ਸਾਲਾਂ ਤੋਂ ਅੱਡ ਅੱਡ ਪਿੰਡਾਂ ਦੇ ਵਿੱਚ ਦਸਤਾਰ ਸਿਖਲਾਈ ਕੈਂਪ ਲਾ ਰਿਹਾ। ਤਕਰੀਬਨ ਦੋ ਸੌ ਪਿੰਡਾਂ ਦੇ ਵਿੱਚ ਉਹ ਕੈਂਪ ਲੱਗ ਚੁੱਕੇ ਨੇ ਤੇ ਹੁਣ ਲਗਾਤਾਰ ਜਾਰੀ ਨੇ, ਮਤਲਬ ਐਟ ਏ ਟਾਈਮ ਤਿੰਨ ਪਿੰਡਾਂ ਦੇ ਵਿੱਚ ਉਹ ਲਗਾਤਾਰ ਕੈਂਪ ਚਾਲੂ ਨੇ। ਉਹਦੇ ਲਈ ਵੀ ਇਹ ਹੈ ਕਿ ਜੇ ਕਿਸੇ ਵੀ ਨਗਰ ਨੂੰ ਉਹ ਕੈਂਪ ਦੀ ਜ਼ਰੂਰਤ ਹੋਵੇ ਤਾਂ ਉਹ ਗੁਰੂ ਘਰ ਦੇ ਵਿੱਚ ਕੈਂਪ ਲਵਾਇਆ ਜਾਂਦਾ ਤੇ ਜਿੱਥੇ ਲੋੜਵੰਦ ਬੱਚਿਆਂ ਨੂੰ ਦਸਤਾਰਾਂ ਵੀ ਦਿੱਤੀਆਂ ਜਾਂਦੀਆਂ ਨੇ। ਪਿਛਲੀ ਵਿਸਾਖੀ ਤੇ ਅਸੀਂ ਬਹੁਤ ਵੱਡਾ ਇੱਕ ਦਸਤਾਰ ਮਾਰਚ ਦਮਦਮਾ ਸਾਹਿਬ ਵੀ ਲੈ ਕੇ ਗਏ ਸੀ। ਜਿੱਥੇ ਆਪਾਂ ਗੁਰਮਤਿ ਦੇ ਨਾਲ ਜੋੜਨਾ, ਉੱਥੇ ਤਾਂ ਦਸਤਾਰ ਦੇ ਨਾਲ ਵੀ ਜਿਹੜੀ ਦਸਵੇਂ ਪਾਤਸ਼ਾਹ ਨੇ ਆਪਾਂ ਨੂੰ ਇੱਕ ਸਰਦਾਰੀ ਬਖਸ਼ੀ ਹੈ, ਉਹ ਸਰਦਾਰੀ ਨੂੰ ਕਾਇਮ ਰੱਖਣ ਲਈ ਵੀ ਆਪਾਂ ਇਹ ਦਸਤਾਰ ਦਾ ਜਿਹੜਾ ਇਹਦੇ ਨਾਲ ਵੀ ਜੋੜਨਾ। ਤੇ ਮੈਂ ਬਹੁਤਾ ਸਮਾਂ ਤੁਹਾਡੇ ਵਿੱਚ ਨਹੀਂ ਰਹਿਣਾ ਤੇ ਇਸ ਲਈ ਕਿਉਂਕਿ ਬਹੁਤ ਲੇਟ ਹੋ ਗਏ, ਤੇ ਮੈਂ ਜਿੱਥੇ ਇਹ ਗੁਰਮਤਿ ਇੰਟਰਨੈਸ਼ਨਲ ਗੁਰਮਤਿ ਪ੍ਰਚਾਰ ਸਭਾ ਦਾ ਕਰਮਜੀਤ ਸਿੰਘ ਹੋਰਾਂ ਦਾ ਇਸ ਲਈ ਧੰਨਵਾਦ ਕਰਦਾ ਕਿ ਇਹ ਬਹੁਤ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਤੇ ਆਪਣਾ ਦਸਵੰਧ ਕੱਢ ਕੇ ਇਹ ਜਿਹੜੇ ਪ੍ਰੋਗਰਾਮ ਨੇ ਇਹ ਅੱਡ ਅੱਡ ਪਿੰਡਾਂ ਦੇ ਵਿੱਚ ਜਿਹੜੇ ਚਲਾ ਰਹੇ ਨੇ, ਇਹ ਜਿਹੜੇ ਇਸ ਤਰ੍ਹਾਂ ਕੈਂਪ ਆਰਗੇਨਾਈਜ਼ ਕਰਨ ਨੇ। ਤੇ ਅਕਾਲ ਕਾਲਜ ਕੌਂਸਲ ਵੱਲੋਂ ਮੈਂ ਇਹਨਾਂ ਨੂੰ ਭਰੋਸਾ ਦਿਵਾਉਣਾ ਕਿ ਹਰ ਤਰ੍ਹਾਂ ਦਾ ਸਹਿਯੋਗ ਇਸ ਪ੍ਰੋਗਰਾਮ ਨੂੰ, ਇਹਦਾ ਦਾਇਰਾ ਹੋਰ ਵੱਡਾ ਕਰੋ ਤੇ ਤਾਂ ਕਿ ਹਰ ਹੋਰ ਬੱਚਿਆਂ ਨੂੰ ਆਪਾਂ ਇਹਦੇ ਵਿੱਚ ਸ਼ਾਮਲ ਕਰ ਸਕੀਏ।